ਆਪ ਖੜਾ ਹੋ ਜਾਂਦਾ ਹੈ ਵੀ ਜੇ ਮੈਂ ਬੈਠੂੰਗਾ ਤਾਂ ਜ਼ਿਆਦਾ ਟਾਈਮ ਲੱਗੂਗਾ। ਉਹ ਆਪ ਖੜਾ ਹੋ ਕੇ ਗੱਲ ਕਰੀ, ਉਹਨੇ ਗੱਲ ਕਰੀ, ਬਾਈਕਾਟ ਹੋਇਆ। ਬਾਈਕਾਟ ਹੋਇਆ, ਅਸੀਂ ਧਰਨਾ ਦਿੱਤਾ। ਧਰਨੇ ਤੋਂ ਬਾਅਦ ਸਾਡੇ ਨਾਲ ਮੀਟਿੰਗ ਹੋਈ ਉਹਦੀ, ਪਰ ਫਿਰ ਵੀ ਅਸੀਂ ਹੋਰਾਂ ਅਦਾਰਿਆਂ ਚ ਆਉਂਦੇ ਸੀ। ਉਹਦੇ ਵਿੱਚ ਐਡੀ ਹੈਂਕੜੀ ਆ, ਉਹ ਕਹਿੰਦਾ ਸਾਡੇ ਪ੍ਰਧਾਨ ਨੂੰ, ਕਹਿੰਦਾ ਅਸੀਂ ਜਿਹੜੇ ਹੋਰ ਅਦਾਰਿਆਂ ਚ ਆਉਂਦੇ ਆ, ਮੇਰੇ ਅਦਾਰੇ ਦਾ ਬੰਦਾ ਹੀ ਮੇਰੇ ਨਾਲ ਗੱਲ ਕਰੇ, ਕਿਉਂਕਿ ਉਹਨੂੰ ਪਤਾ ਹੈ ਵੀ ਮੇਰੇ ਅਦਾਰੇ ਦੇ ਬੰਦਿਆਂ ਨੂੰ ਮੈਂ ਦਬਾ ਲੂੰਗਾ। ਅਸੀਂ ਉਹਨੂੰ ਦੱਸਿਆ ਵੀ ਸਾਡੀ ਜਥੇਬੰਦੀ ਇੱਕ ਹੈ, ਇਹ ਪੰਜ ਵਿਭਾਗਾਂ ਦੇ ਵਿੱਚ ਚ- ਕੰਮ ਕਰਦੀ ਹੈ, ਫੈਡਰੇਸ਼ਨ ਉਨੱਤੀ ਵਿਭਾਗਾਂ ਦੇ ਵਿੱਚ ਕੰਮ ਕਰਦੀ ਹੈ, ਅਸੀਂ ਉਹਦੇ ਨੁਮਾਇੰਦੇ ਆ। ਪਰ ਉਹ ਸੁਣਨ ਨੂੰ ਤਿਆਰ ਨਹੀਂ ਸੀ। ਜਦੋਂ ਧਰਨਾ ਦਿੱਤਾ, ਫਿਰ ਸਾਡੇ ਨਾਲ ਮੀਟਿੰਗ ਕਰੀ। ਫਿਰ ਚਾਹੇ ਐਪ ਦੀ ਗੱਲ ਚੱਲਦੀ ਹੈ, ਸਾਥੀ ਇੱਥੇ ਬੈਠੇ ਨੇ, ਸਾਡੇ ਸੰਗਰੂਰ ਵਾਲੇ ਸਾਥੀ ਵੀ ਬੈਠੇ ਨੇ। ਫਿਰ ਐਪ ਦੀ ਗੱਲ ਚੱਲਦੀ ਹੈ, ਜਿਹੜੀ ਐਪ ਦੇ ਉੱਤੇ ਹਾਜ਼ਰੀ ਲਾਉਣ ਦੀ ਗੱਲ ਹੋਈ ਸੀ, ਫਿਰ ਉਹ ਬਕਾਇਦਾ ਮੰਨਿਆ ਵੀ ਹਾਂ, ਇਹ ਨਹੀਂ ਮੰਨਦੀ, ਪਰ ਜਿਹੜਾ ਲਾਉਂਦਾ ਉਹ ਠੀਕ ਹੈ, ਜਿਹੜਾ ਨਹੀਂ ਲਾਉਂਦਾ ਕਹਿੰਦਾ ਉਹ ਵੀ ਠੀਕ ਹੈ। ਪਰ ਦੋਸਤੋ, ਇਸ ਨੇ ਵਿਭਾਗ ਹੈ ਜਿਹੜਾ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਇਹ ਫੀਲਡ ਮੁਲਾਜ਼ਮ ਵਿਰੋਧੀ ਅਫਸਰ ਹੈ, ਫੀਲਡ ਦੇ ਵਿੱਚ ਉਦੋਂ ਦੋ ਹਜ਼ਾਰ ਵੀਹ ਦੇ ਵਿੱਚ ਚੌਵੀ ਹਜ਼ਾਰ ਛੇ ਸੌ ਪੰਜਾਹ ਪੋਸਟਾਂ ਦੀ ਫੀਲਡ ਦੀਆਂ, ਜਿਹੜੀਆਂ ਅੱਜ ਇਹਨੇ ਕੱਟ ਕੇ ਛੇ ਹਜ਼ਾਰ ਕੁਛ ਰਹਿ ਗਈਆਂ, ਅਠਾਰਾਂ ਹਜ਼ਾਰ ਪੋਸਟਾਂ ਦੇ ਉੱਤੇ ਇਹਨੇ ਕੱਟ ਮਾਰਤਾ। ਇੱਕ ਵਿਰੋਧੀ ਹੈ ਇਹ ਮੁਲਾਜ਼ਮਾਂ ਦਾ। ਇਹ ਇਕੱਲਾ ਜੇ ਅਸੀਂ ਸੋਚਦੇ ਹਾਂ ਵੀ ਇਹਨਾਂ ਦੋਸਤਾਂ ਦਾ ਵਿਰੋਧੀ ਆ ਉਹ, ਜਿਹਨਾਂ ਦੀਆਂ ਪੋਸਟਾਂ ਕੱਟੀਆਂ ਗਈਆਂ ਨੇ, ਜਿਹੜੇ ਗਾਹੇ ਬਗਾਹੇ ਸੰਗਰੂਰ ਵਾਲਾ ਪਠਾਨਕੋਟ ਤੁਰਿਆ ਫਿਰਦਾ, ਪਠਾਨਕੋਟ ਵਾਲਾ ਅਬੋਹਰ ਤੁਰਿਆ ਫਿਰਦਾ। ਬੇਸ਼ੱਕ ਇਹ ਆਪਾਂ ਨੂੰ ਲੱਗਦਾ ਜੋ ਉਹਨਾਂ ਦੀ ਗੱਲ ਹੈ, ਪਰ ਉਹਨਾਂ ਦੀ ਗੱਲ ਨਹੀਂ ਹੈ। ਇਹ ਆਉਣ ਵਾਲੇ ਸਾਡੇ ਬੱਚਿਆਂ ਦੇ ਉੱਤੇ, ਭਵਿੱਖ ਦੇ ਉੱਤੇ ਡਾਕਾ ਹੈ, ਜਿਹੜਾ ਅਸੀਂ ਅੱਜ ਤੋਂ ਪ੍ਰਣ ਕਰਕੇ ਜਾਣਾ ਹੈ ਵੀ ਜਿਹੜਾ ਨਹੀਂ ਬਚਣ ਦੇਣਾ, ਇਹਨਾਂ ਨੂੰ ਬਹਾਲ ਕਰਾਉਣਾ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਪਟਵਾਰ ਯੂਨੀਅਨ ਦੀਆਂ, ਉਹ ਅਸੀਂ ਪੂਰੀਆਂ ਤਨਦੇਹੀ ਦੇ ਨਾਲ ਹੱਲ ਕਰਾਉਣੀਆਂ ਨੇ। ਦੋਸਤੋ, ਮੈਂ ਵਾਟਰ ਸਪਲਾਈ ਚੋਂ ਆਉਣਾ ਹੈ। ਇਹ ਸਰਕਾਰ ਹੈ ਜਿਹੜੀ, ਇਹ ਅੰਕੜੇ ਦੀ ਸਰਕਾਰ ਹੈ, ਕਿਉਂਕਿ ਜੇ ਅਸੀਂ ਵਾਟਰ ਸਪਲਾਈ ਦੀ ਗੱਲ ਕਰਦੇ ਹਾਂ, ਜਿਵੇਂ ਇਹਨਾਂ ਨੂੰ ਕਹਿੰਦੇ ਆ ਤੁਸੀਂ ਪੰਜਾਹ ਪਰਸੈਂਟ ਦਾ ਜਿਹੜਾ ਹੈਗਾ ਸਰਟੀਫਿਕੇਟ, ਕਿਉਂਕਿ ਅਸੀਂ ਵੀ ਕਿਸੇ ਟਾਈਮ ਜਾਂ ਹੁਣ ਵੀ ਉਹਦੇ ਜਿਹੜੇ ਹੈਗੇ ਉਹਦੇ ਪੀੜਤ ਰਹੇ ਆ। ਅਸੀਂ ਉਹਦੀ ਖਾਤਰ ਅਠਾਰਾਂ ਜਨਵਰੀ ਨੂੰ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੀ ਅਗਵਾਈ ਹੇਠ, ਪੀਡਬਲਯੂਡੀ ਫੀਲਡ ਐਂਡ ਵਰਕਸ਼ਾਪ ਵਰਕਰ ਦੇ ਝੰਡੇ ਹੇਠ ਧਰਨਾ।